ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ, ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ, ਐਸਆਈਏ ਨਹੀਂ ਹੋਈ, ਐਨਵਾਇਰਮੈਂਟ ਕਲੀਅਰੈਂਸ ਨਹੀਂ ਹੋਈ। ਇਹ totally violative not only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕੂ ਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ। ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਐਂ- ਮ- ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ, ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ R F C T L A R R Act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ, ਔਰ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ।
ਸਟੇ ਕਦੋਂ ਤੱਕ ਰਹੇਗੀ ਜੀ?
ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ, ਹਾਲੇ ਡੇਟ ਵੀ ਨੈਕਸਟ ਆਣੀ ਹੈ ਕਿ ਡੇਟ ਆਉਂਦੀ ਹੈ ਅੱਗੇ। ਉਦੋਂ ਬਾਅਦ ਸਟੇਟ ਨੇ ਸਟੇਟ ਇੰਟਰਮ ਆਰਡਰ ਕੀਤਾ।
ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਜੀ।
ਇੰਟਰਮ ਆਰਡਰ ਜਦੋਂ ਕੋਰਟ ਨੇ ਇੰਟਰਮ ਆਰਡਰ ਪਾਸ ਕੀਤਾ, ਫਾਈਨਲ ਐਡਜੂਡੀਕੇਸ਼ਨ ਹੋਣੀ ਹੈ, ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ। ਸਟੇਟ ਆਪਣਾ ਪੱਖ ਅੱਜ ਵੀ ਰੱਖਿਆ, ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ। ਇੱਕ ਪਟੀਸ਼ਨ ਜਿਹੜੀ ਹੈ ਪਹਿਲਾਂ ਚੱਲਦੀ ਪਈ ਹੈ, ਮਿਸਟਰ ਗਿੱਲ ਵਾਲੀ ਪਟੀਸ਼ਨ ਹੈ। ਇੱਕ ਮੇਰੀ ਪਟੀਸ਼ਨ ਇੱਕ ਸੌ ਸੱਤਰ ਇੱਕ ਸੌ ਉਣਾਸੀ ਤੇ ਸੀ, ਉਹ ਪਹਿਲਾਂ ਸੈਪਰੇਟਲੀ ਉਹਦੀ ਹੀਅਰਿੰਗ ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ।
ਸਰ, ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਵਾਲੇ?
ਉਹ ਚ ਤਾਂ ਪਟੀਸ਼ਨਰ ਹੈ ਔਰ ਉਹਦੇ ਚ ਹੋਰ ਉਹਦੇ ਚ ਹੋਰ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਕੀ ਹੈ, ਗ੍ਰਾਮ ਸਭਾ ਦਾ ਮਤਾ ਵੀ ਹੈ। ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਆਫੀਸਰ ਸੇ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ 'ਚ ਤਾਂ ਕੋਈ ਐਂਟਰ ਨਹੀਂ ਕਰਨਾ ਚਾਹੀਦਾ। ਤੇ ਉਹ 'ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ 'ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਜ਼ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀਐਲਯੂ ਨਹੀਂ ਲੈ ਸਕਦੇ, ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ। ਜਦੋਂ ਪਾਲਿਸੀ ਸਟੇ ਹੋ ਗਈ ਇਨ ਟੋਟੋ ਤੇ ਉਹ ਜਿਹੜੇ ਆਪਰੇਟਿਵ ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਇਨ ਵਾਟਐਵਰ that.
ਜੀ, ਵਾਲੇ ਪਟੀਸ਼ਨਰ ਸੀ। ਛੇ ਏਕੜ ਜ਼ਮੀਨ ਮਾਤਰ ਉਹਨਾਂ ਕੋਲ ਸੀ, ਸਪੈਸ਼ਲ ਕੇਸ ਸੀ, ਪਾਰਸਨ ਸੀਗੇ। ਸੱਤਰ ਸਾਲ ਬਾਅਦ ਇੱਥੇ ਆਏ, ਇੱਥੇ ਆਏ, ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ ਕਰਨ ਤੋਂ ਬਾਅਦ ਪਹਿਲਾਂ ਆਏ, ਜ਼ਮੀਨਾਂ ਆਬਾਦ ਕੀਤੀਆਂ, ਬੈਰਾਨ ਜ਼ਮੀਨਾਂ ਸੀਗੀਆਂ ਜਿਹੜੀਆਂ ਕਰਨ ਤੋਂ ਬਾਅਦ ਸੈਟਲ ਹੋਏ ਪਿਛਲੇ ਦਸ।